ਆਉਣ ਲੱਗ ਗਈ ਹੌਲੀ ਹੌਲੀ ਸਮਝਣਾ ਕਿ ਪੁਰਾਣੇ ਬਜ਼ੁਰਗਾਂ ਨੇ ਤਤ ਕੱਢ ਕੇ ਗੱਲਾਂ ਬਣਾਈਆਂ ਸੀਗੀਆਂ ਹੈਨਾ ਬਸ ਸਾਰੀ ਗੱਲ ਹੌਲੀ ਹੌਲੀ ਕਲੀਅਰ ਕਰਦਾ ਆ ਜੇ ਕਿਸੇ ਨੂੰ ਸਮਝ ਆਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਜੇ ਪਹਿਲਾਂ ਨਾ ਲੋਕਾਂ 'ਚ ਸਹਿਚਾਰ ਹੁੰਦਾ ਸੀਗਾ ਜਿਹਨੂੰ ਆਪਣੇ ਪੁਰਾਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਵਗਾਰ ਕਹਿੰਦੇ ਹੁੰਦੇ ਸੀਗੇ ਲੋਕੀ ਬੋਲਦਾ ਨਾ ਵਾਈਆਂ ਕਰਦੇ ਸੀ ਤੇ ਲੋਕਾਂ ਨੇ ਨਾ ਵਗਾਰ ਪਾ ਲੈਣੀ ਪੀ ਅੱਜ ਮੇਰਾ ਬਤਰ ਆ ਤੇ ਮੇਰੇ ਨਾਲ ajo ਸਾਰੇ ਕੱਲ ਨੂੰ ਕਿਸੇ ਹੋਰ ਦੀ ਪੈੜੀ ਵੱਤਰ ਹੋਊ ਤੇ ਉਧਰ ਚਲ ਜਾਗੇ ਕੰਮ ਸੌਖਾ ਹੋ ਗਿਆ ਨਾ ਇਦਾਂ ਸਾਰਿਆਂ ਦਾ ਹੈਨਾ ਹੌਲੀ ਹੌਲੀ ਅਸੀਂ ਆਤਮ ਕੇਂਦਰਿਤ ਹੁੰਦੇ ਗਏ ਕਾਰਪੋਰੇਟ ਸਾਡੇ ਵਿੱਚ ਹੌਲੀ ਹੌਲੀ ਇੱਕ ਉਸ ਪੈਠ ਕਰਦਾ ਗਿਆ ਸਾਨੂੰ ਸਸਤੀਆਂ ਚੀਜ਼ਾਂ ਸਬਸਿਡੀਆਂ ਤੇ ਦੇ ਦੇ ਕੇ ਹੈਨਾ ਕਰਜ਼ਿਆਂ ਤੇ ਦੇ ਦੇ ਕੇ ਮੇਨ ਕਰਜ਼ੇ ਤੇ ਦੇ ਦੇ ਕੇ ਕਿਉਂਕਿ ਵਿਆਜ ਵੀ ਆ ਜਾਂਦਾ ਹੈ ਪੈਸੇ ਦੇਣੇ ਸਾਨੂੰ ਸੌਖੇ ਹੁੰਦੇ ਸਾਡੀ ਚੀਜ਼ ਬਣ ਜਾਂਦੀ ਸੀ ਹੈਨਾ ਸਾਨੂੰ ਸਹੂਲਤਾਂ ਤੇ ਲਾਇਆ ਕਾਰਪੋਰੇਟ ਨੇ ਸਰਕਾਰਾਂ ਨਾਲ ਰਲ ਕੇ ਕਿਉਂਕਿ ਜਿਹੜਾ ਕਾਰਪੋਰੇਟ ਹੈ ਜਿਹੜਾ ਵਪਾਰ ਇਹ ਸਰਕਾਰਾਂ ਤੋਂ ਬਿਨਾ ਚੱਲ ਨਹੀਂ ਸਕਦਾ ਤੇ ਬਾਜ਼ਾਰ ਕੌਣ ਹੈ ਆਪਾਂ ਲੋਕ ਕਾਰਪੋਰੇਟ ਵਾਸਤੇ ਆਪਾਂ ਸਿਰਫ ਇੱਕ ਬਾਜ਼ਾਰ ਆ ਜਿਹੜੀ ਆਪਣੀ ਆਬਾਦੀ ਹੈ ਨਾ ਸਾਰੇ ਦੇਸ਼ ਦੀ ਇਹ ਵਪਾਰੀਆਂ ਵਾਸਤੇ ਵਪਾਰ ਵਾਸਤੇ ਸਰਕਾਰ ਵਾਸਤੇ ਆਪਾਂ ਇੱਕ ਬਾਜ਼ਾਰ ਆ ਠੀਕ ਹੈ ਇਸ ਤੋਂ ਬਾਅਦ ਆਪਣੀ ਔਕਾਤ ਨਹੀਂ ਹੈਗੀ ਚਲੋ ਗੱਲ ਉੱਥੇ ਹੀ ਲੈ ਆਉਨੇ ਆਂ ਬਈ ਸਹਿਕਾਰਤਾ ਚੱਲਦੀ ਸੀ ਸਿਆਣਿਆਂ ਨੇ ਅਖਾਨ ਬਣਾਇਆ ਬਈ ਸ਼ਰੀਕੇ ਦਾ ਦਾਣਾ ਸਿਰ ਦੁੱਖ ਦੇ ਵੀ ਖਾਣਾ ਹੈਨਾ ਇਹਦਾ ਮਤਲਬ ਪਤਾ ਕੀ ਸੀਗਾ ਬਈ ਜਿਹੜੀ ਪਿਆਲੀ ਚ ਜਿਹੜੀ ਸ਼ਰੀਕੇ ਭਾਈਚਾਰੇ ਚ ਜਿਹੜਾ ਕੰਮ ਕਰਨਾ ਹੈ ਨਾ ਸਾਂਝਾ ਉਹਨੂੰ ਪਹਿਲਾਂ ਕਰੋ ਤੁਹਾਡੇ ਘਰੇ ਰੋਟੀ ਪੱਕੇ ਨਾ ਪੱਕੇ ਜਿਹੜਾ ਸਾਂਝੇ ਦਾ ਪੈਸਾ ਦੇਣਾ ਹੈ ਜਿਹੜਾ ਸਾਂਝੇ ਦਾ ਆਪਣਾ ਹਿੱਸਾ ਪਾਉਣਾ ਹੈ ਉਹ ਪਹਿਲਾਂ ਪਾਓ ਇਦਾਂ ਨਿਭਦਿਆਂ ਸੀ ਪਹਿਲਾਂ ਪਿਆਲੀਆਂ ਤੇ ਆ ਜੋਂ ਦੂਜੀ ਗੱਲ ਤੇ ਆ ਜੰਨੇ ਆ ਸਰਕਾਰਾਂ ਨੇ ਆਪਾਂ ਨੂੰ ਚੋਗਾ ਪਾਇਆ ਹੈ ਨਾ ਕਰਜ਼ਿਆਂ ਦਾ ਵੀ ਸਾਧਨ ਲਓ ਟਰੈਕਟਰ ਲਓ ਕਿੱਲੇ ਕਿੱਲੇ ਵਾਲੇ ਨੂੰ ਟਰੈਕਟਰ ਦੇਤੇ ਹੈ ਨਾ ਲਈ ਗਏ ਕਿੱਲਿਆਂ ਦੀਆਂ ਫਰਦਾਂ ਲੈ ਲਈਆਂ ਲੋਕੀ ਚੱਕੀ ਗਏ ਵੀ ਕੰਮ ਕਰਾਂਗੇ ਚਲੋ ਸ਼ੁਰੂ ਸ਼ੁਰੂ ਵਾਲੇ ਕਾਮਯਾਬੀ ਹੋਏ ਨੇ ਹੈ ਨਾ ਤੇ ਹੁਣ ਹੋਲੀ ਹੋਲੀ ਕੰਮ ਸਰਕਾਰਾਂ ਕੋਲ ਚੱਲ ਗਿਆ ਸਾਰਾ ਲਿਮਟਾਂ ਬਣਾਈਆਂ ਸਾਰੀਆਂ ਪਹਿਲੀਆਂ ਸਰਕਾਰਾਂ ਕੋ ਸਾਰੀਆਂ ਪਹਿਲੀਆਂ ਦੇ ਕਾਗਜ਼ ਚੱਲ ਗਏ ਇੱਕ ਨੰਬਰ 'ਚ ਫੱਕ ਹੋ ਗਈਆਂ ਪਹਿਲੀਆਂ ਜਿਹੜਾ ਆਪਣਾ ਮੜਾ ਮੋੜਾ ਰਹਿੰਦਾ ਕੰਮ ਸੀ ਆਪਾਂ ਉਹ ਵੀ ਕਰਾ ਲਿਆ ਹੈ ਨਾ ਫਿਰ ਬਾਹਰਲੇ ਦੇਸ਼ਾਂ ਨੇ ਆਪਣੇ ਦੇਸ਼ ਨੂੰ ਚੋਗਾ ਪਾਇਆ ਹੈ ਨਾ ਇੰਪੋਰਟ ਐਕਸਪੋਰਟ ਇਹ ਚੀਜ਼ਾਂ ਸ਼ੁਰੂ ਹੋਈਆਂ ਪਹਿਲਾਂ ਸਾਡੀਆਂ ਚੀਜ਼ਾਂ ਬਾਹਰ ਗਈਆਂ ਫਿਰ ਉਹਨਾਂ ਦੀਆਂ ਚੀਜ਼ਾਂ ਇੱਧਰ ਆਉਣ ਲੱਗੀਆਂ ਇੱਕ ਦੇਸ਼ ਦੂਜੇ ਦੇਸ਼ਾਂ ਲਈ ਇਹ ਵੀ ਬਾਜ਼ਾਰ ਬਣ ਗਏ ਤੇ ਕਿਹੜਾ ਦੇਸ਼ ਕਿੱਡਾ ਵੱਡਾ ਖਪਤਕਾਰ ਹੈ ਕਿੱਡਾ ਵੱਡਾ ਬਾਜ਼ਾਰ ਹੈ ਹੁਣ ਜਿਹੜਾ ਡੋਨਾਲਡ ਟਰੰਪ ਟੈਰਿਫ ਲਾਉਣ ਡਿਆ ਹੈ ਨਾ ਉਹ ਇਹਦਾ ਹੀ ਨਤੀਜਾ ਹੈ ਪਹਿਲਾਂ ਆਪਾਂ ਨੂੰ ਆਦਤਾਂ ਪਾਈਆਂ ਨੇ ਚੀਜ਼ਾਂ ਸਸਤੀਆਂ ਸੁਸਤੀਆਂ ਦੇ ਦੋਗੇ ਹੈਨਾ ਤੇ ਫਿਰ ਹੁਣ ਉਹ ਚੀਜ਼ਾਂ ਤੇ ਵੀ ਅਸੀਂ ਤੁਸੀਂ ਇੰਜ ਕਰੋਗੇ ਤੇ ਅਸੀਂ ਇੰਜ ਕਰਾਂਗੇ ਹੈਨਾ ਪਤਾ ਨਾ ਵੀ ਵੱਜ ਗਏ ਇੱਕ ਦੂਜੇ ਨਾਲ ਜੁੜ ਗਏ ਹੁਣ ਆਪਣਾ ਸਰਨਾ ਨਹੀਂ ਹੈਨਾ ਆ ਖੇਤੀ ਸੈਕਟਰ ਆਜ਼ਾਦ ਸੀਗਾ ਆ ਜਿਹੜੇ ਅਸੀਂ ਦੇਖਦੇ ਨਾ ਸਾਡਾ ਮਾਹੌਲ ਆ ਦੇਖੋ ਕਿਵੇਂ ਝੂਲਣ ਡੇ ਨੇ ਰੋਖ ਹਵਾ ਨਾਲ ਕੰਮ ਤੋਂ ਵਿਹਲੇ ਹੋ ਕੇ ਬੈਠੇ ਆ 2 ਮਿੰਟ ਫੁਰਸਤ ਦੇ ਪਲ ਮਿਲੇ ਨੇ ਹੈਨਾ ਇਹ ਸਰਕਾਰਾਂ ਨੂੰ ਖਟਕਦੇ ਨੇ ਤੇ ਹੁਣ ਤਾਂ ਟਰੰਪ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦਾ ਜਿਹੜਾ ਡੇਰੀ ਸੈਕਟਰ ਹੈ ਜਿਹੜਾ ਇਹਨਾਂ ਦਾ ਖੇਤੀ ਸੈਕਟਰ ਆ ਉਹ ਵਧੀਆ ਹੈ ਪ੍ਰੋਫਿਟ ਜੇ ਹੈ ਨਾ ਹੁਣ ਉਹਨੇ ਵੀ ਇਹਦੇ ਉੱਤੇ ਨਿਗਾਹ ਰੱਖ ਲਈ ਨਾ ਹੁਣ ਦੇ ਦੋ ਉਹਨੂੰ ਪਹਿਲਾਂ ਤੁਸੀਂ ਆਪ ਹਥੇ ਆਉਣ ਨੂੰ ਫਿਰ ਦੇਖ ਦਿਓ ਗੋਪਤੀਆਂ ਨੂੰ ਦੇਣ ਨੂੰ ਫਿਰਦੇ ਹੁਣ ਉਹ ਤਾਂ ਨਿੱਕੀ ਜੀ ਗੱਲ ਰਹੇਗੀ ਨਾ ਹੁਣ ਬਾਰਲ ਦੇਸ਼ ਹੁਣ ਟਰੰਪ ਵਰਗਿਆਂ ਨੇ ਵੀ ਇਹਦੇ ਤੇ ਨਿਗਾਹ ਰੱਖ ਲਈ ਹੈ ਇਦਾਂ ਇਦਾਂ ਹੋਣਾ ਹੀ ਹੋਣਾ ਸੀ ਇੱਕ ਦਿਨ ਕਿਉਂਕਿ ਸਰਕਾਰਾਂ ਆਪਣੇ ਮੂੰਹ ਹਾਲ ਦੇਖਦੀਆਂ ਨੇ ਵੀ ਕੀ ਕਰਦੇ ਨੇ ਇਹਨਾਂ ਨੂੰ ਕਿਵੇਂ ਕਾਬੂ ਕਰਨਾ ਬਾਹਰਲੇ ਦੇਸ਼ ਨੂੰ ਆਪਣੀਆਂ ਸਰਕਾਰਾਂ ਦੇ ਮੂੰਹ ਹਾਲ ਦੇਖਦੇ ਨੇ ਵੀ ਆਪਣੀ ਜਨਤਾ ਨੂੰ ਕਿਵੇਂ ਹੈਂਡਲ ਕਰਨ ਦੇ ਨੇ ਕੀ ਕੀ ਉਹਨਾਂ ਤੋਂ ਲੌਂਦੇ ਨੇ ਤੇ ਆਪਾਂ ਇਹਨਾਂ ਨੂੰ ਕਿੱਥੋਂ ਨਚੋੜਨਾ ਹੈ ਤੇ ਵਿਰਾਸਤ ਨਾਲੋਂ ਟੁੱਟ ਕੇ ਕੋਈ ਗੱਲ ਨਹੀਂ ਤਬਦੀਲੀ ਜਿਹੜਾ ਨਾ ਉਹ ਸਮੇ ਦਾ ਨਿਯਮ ਹੈ ਪਰ ਕੋਸ਼ਕਾਨ ਜਿਹੜੇ ਨਾ ਬਜ਼ੁਰਗਾਂ ਦੇ ਸੀ ਉਹ ਨਾ ਭੁੱਲੋ ਹੌਲੀ ਹੌਲੀ ਉੱਥੇ ਹੀ ਆਉਣਾ ਹੈ ਫੈਸ਼ਨ ਉੱਥੇ ਆਗੇ ਨਾ ਆ ਜਿਹੜੀਆਂ ਬੈਲ ਬਟਮ ਪੈਂਟਾਂ ਆਪਾਂ ਛੜਤੀਆਂ ਸੀ ਹਨਾ ਪੀੜੀਆਂ ਪਾਲੀਆਂ ਖੁੱਲੀਆਂ ਨੈਰੋ ਇਹ ਵੋ ਉੱਥੇ ਮੁੜਦੇ ਉਹਨੇ ਹੌਲੀ ਹੌਲੀ ਉਹੀ ਬੁੜੀਆਂ ਦੇ ਲੰਮੇ ਸੂਟ ਸਲਵਾਰਾਂ ਤੇ ਮੁੜਦੇ ਉਹਨੇ ਹੌਲੀ ਹੌਲੀ ਹੈਨਾ ਇਹ ਥੋੜਾ ਥੋੜਾ ਬਜ਼ੁਰਗਾਂ ਦੀ ਸਿੱਖਿਆ ਵਾਲਾ ਬੰਨੂ ਮੁੜਨਾ ਪੈਣਾ ਹੈ ਫਿਰ ਬਚੋਗੇ ਜ ਨਹੀਂ ਤਾਂ ਕੱਖ ਨਹੀਂ ਰਹਿਣਾ ਤੁਹਾਡੇ ਪੱਲੇ ਬਜ਼ੁਰਗਾਂ ਨੇ ਆ ਵੀ ਕਹਿੰਦੇ ਹੁੰਦੇ ਸੀ ਨਾ ਵੀ ਪੈਸੇ ਜੇਬ ਚ ਪਾ ਕੇ ਜਾਓ ਤੁਸੀਂ ਜੇਬ ਚ ਜਿੰਨੇ ਪੈਸੇ ਪਾ ਲਿਆ ਤੁਹਾਨੂੰ ਪਤਾ ਮੈਂ ਖਰੀਦਦਾਰੀ ਕਰਨ ਚੱਲਿਆ ਚਲੋ ਉਦਾਹਰਣ ਲਈ ਤੁਸੀਂ 5000 ਰੁਪਿਆ ਪਾ ਲਿਆ ਜਦੋਂ ਤੁਹਾਡਾ 4500 ਲੱਗ ਗਿਆ ਤੁਸੀਂ ਵਾਪਸ ਮੁੜ आओਗੇ ਹੈਨਾ ਹੁਣ ਕੀ ਹੋ ਗਿਆ ਤੁਹਾਨੂੰ ਏਟੀਐਮ ਕਾਰਡ ਤੁਹਾਡੀ ਪੂਰੀ ਤਨਖਾਹ ਏਟੀਐਮ ਕਾਰਡ ਚ ਪਈ ਹੈ ਬਾਜ਼ਾਰ ਤੁਹਾਡੇ ਖਾਤੇ ਜੋ ਵੀ 20 20 40 50 ਹਜ਼ਾਰ ਲੱਖ ਰੁਪਈਆ ਤੁਹਾਨੂੰ ਪਤਾ ਵੀ ਮੇਰੇ ਕੋਲ ਹੈ ਤੁਸੀਂ ਖੁੱਲੇ ਦਿਲ ਨਾਲ ਸ਼ਾਪਿੰਗ ਕਰੋਗੇ ਹੈਨਾ ਆਨਲਾਈਨ ਪੇਮੈਂਟ ਕਰੀ ਜਾਓਗੇ ਅੱਛਾ ਫਿਰ ਪੀਡੀਐਮ ਚੋਂ ਪੈਸੇ ਮੋਗਗੇ ਤੁਹਾਨੂੰ ਕ੍ਰੈਡਿਟ ਕਾਰਡ ਡੈਬਿਟ ਕਾਰਡ ਉਹ ਦਿੱਤੇ ਹੋਏ ਨੇ ਉਹ ਭਰੋ ਕਿ ਉੱਥੋਂ ਪੈਸੇ ਭਰੀਓ ਮੋਗਗੇ ਨੇ ਤਾਂ ਕੋਈ ਗੱਲ ਨਹੀਂ ਹੈਨਾ ਇਹ ਲਾਲਚ ਸੀਗੇ ਬੁੱਢਿਆਂ ਦਾ ਦੇਸੀਆ ਸਿਸਟਮ ਠੀਕ ਸੀ ਨਾ ਵੀ ਜਦੋਂ 5000 ਰੁਪਈਆ ਤੁਸੀਂ ਜੇਬ ਚ ਪਾ ਕੇ ਗਏ ਤਾਨੂੰ ਪਤਾ 4500 ਲੱਗ ਗਿਆ ਹੁਣ ਹੋਰ ਕੁਛ ਨਹੀਂ ਲੈ ਜਾਣਾ ਹੁਣ ਆਜੋ ਵੀ ਘਰ ਨੂੰ ਚੱਲੀਏ ਹੁਣ ਫਿਰ ਦੇਖਾਂਗੇ ਮੈਂ ਜ਼ਿਆਦਾ ਨਹੀਂ ਕਹਿੰਦਾ ਪਿਛਲੇ ਜ਼ਮਾਨੇ ਚ ਨਾ ਮੁੜੋ ਬਹੁਤ ਚੀਜ਼ਾਂ ਤਬਦੀਲ ਹੋ ਗਈਆਂ ਨੇ ਪਰ ਕੁਛ ਵਿਰਾਸਤ ਆਪਣੀ ਯਾਦ ਰੱਖੋ ਆਪਣੀ ਜਾਨ ਸੌਖੀ ਰਹੂਗੀ